ਵੀਰੇ, ਇੱਥੇ ਆਬਾਦੀ ਲਗਭਗ 8-9 ਹਜ਼ਾਰ ਹੈ ਆਬਾਦੀ ਵੋਟ, ਤੇ ਇੱਥੇ 15 ਤੋਂ 16 ਪਿੰਡ ਆ ਜਿਹੜੇ ਇਸ ਪਾਣੀ ਦੀ ਆੜ ਵਿੱਚ ਆਏ ਆ। ਤੇ ਵੀਰੇ, ਕੋਈ ਨਹੀਂ ਸੁਣ ਰਿਹਾ, ਨਾ ਕੋਈ ਮੰਤਰੀ ਨਾ ਸੰਤਰੀ। ਲਗਭਗ 15 ਦਿਨ ਹੋ ਗਿਆ ਪਾਣੀ ਚੱਲਦੇ ਨੂੰ ਦਰਿਆ 'ਚ, ਉਹਦੀ ਵਜ੍ਹਾ ਨਾਲ ਪਾਣੀ ਨਿਕਲ ਗਿਆ ਕੁਛ ਤੇ ਜਿਹੜਾ ਪਾਣੀ ਹੁਣ ਰਹਿ ਗਿਆ ਉਹ ਉੱਪਰ ਆਣਾ। ਹਰ ਰੋਜ਼ ਦੀ ਹੁਣ ਨਿਊਜ਼ ਆ ਰਹੀ ਹੈ ਕਿ ਪਾਣੀ ਵੱਧ ਰਿਹਾ, ਵੱਧ ਰਿਹਾ। ਹੁਣ ਅੱਜ ਸਵੇਰ ਦਾ ਲਗਭਗ 2 ਫੁੱਟ ਪਾਣੀ ਵੱਧ ਗਿਆ। ਜਦੋਂ ਕੈਪਟਨ ਸਰਕਾਰ ਸੀਗੀ ਨਾ, ਉਦੋਂ ਕੁਝ ਮੁਆਵਜ਼ਾ ਮਿਲਿਆ ਸੀ, ਕੁਝ ਅਕਾਲੀ ਸਰਕਾਰ ਸੀਗੀ, ਉਦੋਂ ਮੁਆਵਜ਼ੇ ਮਿਲੇ ਸੀਗੇ। ਤੇ ਭਗਵੰਤ ਮਾਨ ਜਦੋਂ ਸਰਕਾਰ ਆਈ ਆ, ਕੁਝ ਨਹੀਂ ਮਿਲਿਆ ਕਿਸੇ ਨੂੰ, ਇੱਕ ਲਾਰਾ ਹੀ ਆ। ਵੀਰੇ, ਸਾਡੇ ਤੇ ਇੱਥੇ ਆ ਜਿੰਨੀ ਵੀ ਗੱਟੀ ਦੀ ਪੈਲੀ ਹੈ ਨਾ ਆਬਾਦੀ, ਇਹ ਲਗਭਗ 8-9 ਹਜ਼ਾਰ ਕਿੱਲਾ ਹੈ, ਇਹ ਸਾਰੀ ਗਰਦੌਰੀ ਵੀ ਟੁੱਟ ਗਈ ਹੋਈ ਹੈ।
ਪਿੰਡ ਜੱਲੋਕੇ ਖੜੇ ਹੋਏ ਆ ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਆ ਜਿਹੜਾ ਲੱਖ ਲੱਕ ਤੀਕ ਪਾਣੀ ਹੈ ਤੇ ਕਈ ਕਈ ਥਾਵਾਂ ਦੇ ਉੱਤੇ ਇਸ ਤੋਂ ਵੀ ਜ਼ਿਆਦਾ ਡੂੰਘਾ ਹੈਗਾ, ਜਿੱਥੇ ਥਾਵਾਂ ਜ਼ਿਆਦਾ ਨੀਵੀਆਂ ਹੈਗੀਆਂ ਤੇ ਪਰ ਇੱਥੋਂ ਦੇ ਲੋਕਾਂ ਦਾ ਜਿਹੜਾ ਜੀਵਨ ਆ ਉਹ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਲੋਕ ਆ ਜਿਹੜੇ ਇੱਥੇ ਫਸੇ ਹੋਏ ਆ ਇਸ ਪਿੰਡ ਦੇ ਵਿੱਚ ਵੀ ਤੇ ਨਾਲ ਹੀ ਇਸ ਦੇ ਲਾਗੇ ਪਿੰਡ ਆ, ਉੱਥੋਂ ਵੀ ਕਿਸ਼ਤੀਆਂ ਰਾਹੀਂ ਆ ਜਿਹੜਾ ਲੋਕਾਂ ਨੂੰ ਲਿਆਂਦਾ ਜਾ ਰਿਹਾ ਹੈਗਾ। ਆਪਾਂ ਇਸ ਪਿੰਡ ਦੇ ਲੋਕ ਆ ਜਿਹੜੇ ਬਾਈ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਅੱਛਾ ਬਾਈ ਜੀ, ਕਿੰਨੇ ਕੁ ਇਸ ਪਿੰਡ ਦੇ ਵਿੱਚ ਆਬਾਦੀ ਹੈਗੀ ਆ ਤੇ ਕਿੰਨੇ ਕੁ ਲੋਕ ਪ੍ਰਭਾਵਿਤ ਹੋਏ ਆ?
ਵੀਰੇ, ਇੱਥੇ ਆਬਾਦੀ ਲਗਭਗ 8-9 ਹਜ਼ਾਰ ਹੈ ਆਬਾਦੀ ਵੋਟ, ਤੇ ਇੱਥੇ 15 ਤੋਂ 16 ਪਿੰਡ ਆ ਜਿਹੜੇ ਇਸ ਪਾਣੀ ਦੀ ਆੜ ਵਿੱਚ ਆਏ ਆ।
ਜੀ।
ਤੇ ਵੀਰੇ, ਕੋਈ ਨਹੀਂ ਸੁਣ ਰਿਹਾ, ਨਾ ਕੋਈ ਮੰਤਰੀ ਨਾ ਸੰਤਰੀ।
ਨਹੀਂ, ਇੱਥੇ ਆਏ ਸੀਗੇ ਵਰਿੰਦਰ ਕੁਮਾਰ ਗੋਇਲ, ਮੰਤਰੀ ਆਏ ਸੀਗੇ, ਮਿਨਿਸਟਰ ਆਏ ਸੀਗੇ ਇੱਧਰਲੀ ਸਾਈਡ ਤੇ, ਤੁਸੀਂ ਉੱਥੇ ਗਏ ਨਹੀਂ ਗੇ? ਤੁਸੀਂ ਉਹਨਾਂ ਨੂੰ ਕਿਹਾ ਨਹੀਂ ਗਾ, ਪਹੁੰਚਾਈ ਨਹੀਂ ਆਪਣੀ ਗੱਲ?
ਵੀਰੇ, ਸਾਰੇ ਸਰਪੰਚ ਮੈਂਬਰ ਜੋ ਵੀ ਹੈ ਲੋਕ ਗਏ ਨੇ ਮੰਤਰੀ ਕੋਲ, ਪਰ ਮੰਤਰੀ ਨੇ ਕੀ ਸੁਣਨਾ ਯਾਰ। 2023 ਵਿੱਚ ਪਾਣੀ ਆਇਆ, ਉਦੋਂ ਨਹੀਂ ਕਿਸੇ ਨੇ ਕੋਈ ਵੀ ਸੁਣਿਆ, ਤੇ ਹੁਣ ਕੀ ਸੁਣਨਗੇ? ਆ ਕੇ ਗੇੜਾ ਮਾਰ ਕੇ ਵਾਪਸ ਮੁੜ ਗਏ।
ਅੱਛਾ, ਇਸ ਵਾਰ 2023 ਦੇ ਨਾਲੋਂ ਜ਼ਿਆਦਾ ਪਾਣੀ ਆ ਜਾਂ 2023 ਨਾਲੋਂ ਘੱਟ ਹੈ ਇਸ ਵਾਰ?
ਵੀਰੇ, ਪਾਣੀ ਤਾਂ ਓਨਾ ਹੀ ਆ, 2023 ਤੋਂ ਵੱਧ ਹੀ ਆ। ਲਗਭਗ 15 ਦਿਨ ਹੋ ਗਿਆ ਪਾਣੀ ਚੱਲਦੇ ਨੂੰ ਦਰਿਆ 'ਚ, ਉਹਦੀ ਵਜ੍ਹਾ ਨਾਲ ਪਾਣੀ ਨਿਕਲ ਗਿਆ ਕੁਛ ਤੇ ਜਿਹੜਾ ਪਾਣੀ ਹੁਣ ਰਹਿ ਗਿਆ ਉਹ ਉੱਪਰ ਆਣਾ। ਹਰ ਰੋਜ਼ ਦੀ ਹੁਣ ਨਿਊਜ਼ ਆ ਰਹੀ ਹੈ ਕਿ ਪਾਣੀ ਵੱਧ ਰਿਹਾ, ਵੱਧ ਰਿਹਾ। ਹੁਣ ਅੱਜ ਸਵੇਰ ਦਾ ਲਗਭਗ 2 ਫੁੱਟ ਪਾਣੀ ਵੱਧ ਗਿਆ।
ਅੱਛਾ, ਅੱਜ ਪਾਣੀ ਦਾ ਪੱਧਰ ਉੱਚਾ ਹੋਇਆ?
ਹਾਂਜੀ, ਹਾਂਜੀ ਸਰ।
ਅੱਛਾ, ਕੱਲ ਇੱਥੋਂ, ਅੱਜ ਤਾਂ ਮੰਨ ਲਾ ਵੀ ਇੱਥੋਂ ਦੇ ਇੱਥੋਂ ਤੀਕ ਡੁੱਬਦੇ ਹੈਗੇ ਆ। ਕੱਲ ਇੱਥੋਂ ਬਿਲਕੁਲ ਸੁੱਕਾ ਸੀ?
ਹਾਂਜੀ, ਹਾਂਜੀ, ਕੱਲ ਸੁੱਕਾ ਸੀਗਾ ਵੀਰੇ। ਤਾਂ ਸਵੇਰ ਵੀ ਸੁੱਕਾ ਸੀਗਾ ਵੀਰੇ। ਅੱਛਾ। ਸਵੇਰ ਦੀ ਮੇਰੇ ਕੋਲ ਵੀਡੀਓ ਪਈਆਂ, ਮੈਂ ਸਵੇਰ ਆਇਆ 8 ਵਜੇ ਤੇ ਉਦੋਂ ਸੁੱਕਾ ਸੀਗਾ ਇੱਥੇ। ਅੱਛਾ। ਮਤਲਬ ਛੋਟਾ ਸੀ ਪਾਣੀ। ਜੀ। ਹੁਣ ਤਾਂ 1.5 ਫੁੱਟ, ਲਗਭਗ 4 ਫੁੱਟ ਉੱਥੇ ਹੋ ਗਿਆ ਪਾਣੀ ਤੋਂ ਲੰਘ ਕੇ ਆਏ।
ਅੱਛਾ, ਉਹ ਲੋਕ ਹਾਲੇ ਪਿੰਡ ਦੇ ਵਿੱਚ ਹੀ ਫਸੇ ਹੋਏ ਆ ਜਾਂ ਪਿੰਡ ਛੱਡ ਕੇ ਆਸੇ-ਪਾਸੇ ਚਲੇ
ਗਏ? ਕਿੱਥੇ ਜਾਣਗੇ ਲੋਕ?
ਆਪਾਂ ਨੂੰ ਘਰ ਛੱਡਣਾ ਬਹੁਤ ਔਖਾ ਹੈ ਵੀਰੇ। ਸਾਰੇ ਲੋਕ ਬੈਠੇ ਆ, ਇਹੋ ਹੀ ਉਡੀਕ ਕਰ ਰਿਹਾ ਕਿ ਪਾਣੀ ਕਮ ਹੋਵੇ ਤਾਂ ਆਪਦਾ ਕਾਰੋਬਾਰ ਕਰੀਏ।
ਅੱਛਾ, ਕਿਤੇ ਨਾ ਕਿਤੇ ਇਹ ਨਹੀਂਗਾ ਵੀ ਅਕਸਰ ਜਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸੀਐਮ ਸਾਹਿਬ ਕਹਿੰਦੇ ਸੀਗੇ ਕਿ ਅਸੀਂ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਵੀ, ਸੱਚ 2023 ਦੇ ਵਿੱਚ ਵੀ ਉਹਨਾਂ ਦਾ ਇਹ ਬਿਆਨ ਹੈਗਾ ਕਿ ਅਸੀਂ ਮੁਰਗੀ ਮਰੀ ਤੱਕ ਦਾ ਮੁਆਵਜ਼ਾ ਦੇਵਾਂਗੇ। 2023 ਦੇ ਵਿੱਚ ਕੋਈ ਮੁਆਵਜ਼ਾ ਮਿਲਿਆ ਸੀ ਤੇ ਹੁਣ ਕੋਈ ਆਸ ਹੈਗੀ?
ਵੀਰੇ, ਇਹ ਜਦੋਂ ਕੈਪਟਨ ਸਰਕਾਰ ਸੀਗੀ ਨਾ, ਉਦੋਂ ਕੁਝ ਮੁਆਵਜ਼ਾ ਮਿਲਿਆ ਸੀ, ਕੁਝ ਅਕਾਲੀ ਸਰਕਾਰ ਸੀਗੀ ਉਦੋਂ ਮੁਆਵਜ਼ੇ ਮਿਲੇ ਸੀਗੇ। ਤੇ ਭਗਵੰਤ ਮਾਨ ਜਦੋਂ ਸਰਕਾਰ ਆਈ ਆ, ਕੁਝ ਨਹੀਂ ਮਿਲਿਆ ਕਿਸੇ ਨੂੰ, ਇੱਕ ਲਾਰਾ ਹੀ ਆ। ਤੇ ਵੀਰੇ, ਸਾਡੇ ਤੇ ਇੱਥੇ ਆ ਜਿੰਨੀ ਵੀ ਗੱਟੀ ਦੀ ਪੈਲੀ ਹੈ ਨਾ ਆਬਾਦੀ, ਇਹ ਲਗਭਗ 8-9 ਹਜ਼ਾਰ ਕਿੱਲਾ ਹੈ। ਇਹ ਸਾਰੀ ਗਰਦੌਰੀ ਵੀ ਟੁੱਟ ਗਈ ਹੋਈ ਹੈ। ਕੁਛ ਨਹੀਂ ਹੈ ਇੱਥੇ, ਕੁਛ ਨਹੀਂ ਦੇ ਰਹੇ। ਕਦੇ ਕੁਛ ਨਹੀਂ, ਸਹੂਲਤ ਆਈ ਨਹੀਂ ਵੀਰੇ। ਆਹ ਮਾੜਾ ਮਾੜਾ ਪਾਣੀ ਦੇਤਾ ਕਿਸੇ ਨੂੰ, ਕੋਈ ਕਿਲੋ ਦੋ ਆਟਾ ਦੇਤਾ ਤੇ ਕਹਿ ਤਾ ਸਹੂਲਤ ਹੋ ਗਈ। ਇਦਾਂ ਥੋੜਾ ਸਹੂਲਤ ਹੋਈ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਵੀਰੇ ਖੇਤੀਬਾੜੀ ਕਰਦੇ ਹਾਂ।
ਖੇਤੀਬਾੜੀ, ਪਸ਼ੂ ਪਾਲਣ ਵੀ ਕਰਦੇ ਨਾਲ?
ਨਹੀਂ ਵੀਰੇ, ਦਿਹਾੜੀ ਦੱਪਾ ਕਰੀਦਾ ਵੀਰੇ। ਠੀਕ ਹੈ।
ਅੱਛਾ, ਠੇਕੇ ਤੇ ਲੈਂਦੇ ਹੋ ਪੈਲੀ ਜਾਂ?
ਨਹੀਂ ਵੀਰੇ, ਕੁਛ ਜਿਵੇਂ ਇੱਕ ਏਕੜ ਆਦੀ ਹੋ ਗਈ, ਕੋਈ ਦਿਹਾੜੀ ਦੱਪੇ ਨਾਲ ਟਾਈਮ ਸਾਰੀ ਦਾ।
ਅੱਛਾ, ਤੇ ਪੈਲੀ ਤੁਹਾਡੀ ਝੋਨਾ ਵਗੈਰਾ ਬੀਜਿਆ ਸੀ ਜਾਂ ਹੋਰ ਫਸਲ
ਹਾਂਜੀ, ਝੋਨਾ ਸੀਗਾ, ਡੁੱਬ ਚੁੱਕਾ ਹੈ, ਇਸ ਤਰ੍ਹਾਂ ਹੋ ਗਿਆ ਜਿੱਦਾਂ ਕਿ ਸਾਹਮਣੇ ਖੜਾ ਆਪਣੇ, ਸਾਰਾ ਝੋਨਾ ਡੁੱਬ ਗਿਆ। ਵੀਰੇ, ਕਾਫੀ ਇੱਧਰ ਇਲਾਕਾ ਹੈ, ਪਿੰਡ ਚੂੜੀ ਵਾਲਾ, ਮੈਂ ਗਾਉਂ ਚੂੜੀ ਵਾਲੇ ਗਾਉਂ, ਉਧਰ ਸਾਰਾ ਹੀ ਪਾਣੀ ਫਿਰ ਗਿਆ, ਸਾਰਾ ਇਲਾਕਾ ਡੁੱਬ ਚੁੱਕਾ ਹੈ। ਹਾਂਜੀ ਸਰ।
ਅੱਛਾ, ਪਿੰਡ ਦੇ ਇਸ ਤੋਂ ਇਲਾਵਾ ਜਿਹੜਾ ਵੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਇੱਥੋਂ ਦੇ ਰਹਿਣ ਵਾਲੇ ਹੋ ਜੀ?
ਹਾਂਜੀ।
ਅੱਛਾ, ਕਾਫੀ ਉਮਰ ਹੈਗੀ ਆ, ਕਿੰਨੇ ਕੁ ਵਾਰੀ ਆ ਜਿਹੜਾ ਇਸ ਤਰ੍ਹਾਂ ਹੜ੍ਹਾਂ ਦੀ ਮਾਰ ਝੱਲ ਚੁੱਕੇ?
ਬਹੁਤ ਵਾਰੀ, 88 ਦਾ ਆਇਆ ਸੀ, 23 ਚ ਆਇਆ, 95, ਇਹ ਤਾਂ ਕਈ ਵਾਰੀ ਦਫਾ ਆ ਚੁੱਕਾ।
13 ਵਿੱਚ ਵੀ ਆਇਆ।
13 ਚ ਹੀ, ਹਾਂਜੀ। 23, 92 ਚ ਵੀ ਆਇਆ ਹੈ।
ਜੀ। ਅੱਛਾ, ਕੀ ਲੱਗਦਾ ਹੈਗਾ ਇਸ ਵਾਰ ਕਹਿੰਦੇ ਸੀ ਬਦਲਾਅ ਵਾਲੀ ਸਰਕਾਰ ਆ, ਸਾਰਿਆਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ, ਕੁਝ ਬਦਲਾਅ ਨਜ਼ਰ ਆਇਆ ਤੁਹਾਨੂੰ?
ਬਦਲਾਅ ਬਾਦਲ ਦੀ ਸਰਕਾਰ ਦੇ ਦਿੰਦੀ ਸੀ ਮੁਆਵਜ਼ਾ ਮੁਆਵਜ਼ਾ, ਆਹ ਸਰਕਾਰ ਆਈ ਤਾਂ ਦਿੱਤਾ ਹੀ ਨਹੀਂ। ਹਾਂਜੀ, ਕੁਛ ਨਹੀਂ। 13 ਦੇ 23 ਚ ਆਇਆ, ਕੁਛ ਨਹੀਂ ਮਿਲਿਆ।
ਅੱਛਾ, ਅੱਜ ਮਿਨਿਸਟਰ ਸਾਹਿਬ ਆਏ ਸੀ, ਤੁਹਾਡੇ ਇੱਧਰਲੇ ਪਿੰਡਾਂ ਦੇ ਵਿੱਚ ਦੌਰਾ ਕਰਕੇ ਗਏ, ਪਿੰਡਾਂ ਦੇ ਵਿੱਚ ਗੇੜਾ ਕੱਢ ਕੇ ਗਏ?
ਪਿੰਡਾਂ 'ਚ ਕਿਤੇ ਜਾਣਾ, ਉੱਥੇ ਹੀ ਹੋ ਗਏ ਬਾਬਾ, ਚਲੇ ਗਏ।
ਅੱਛਾ, ਇੱਥੇ ਵੱਡੇ ਤੋਂ ਵਾਪਸ ਮੁੜ ਗਏ ਆ, ਜੋ ਮਿਨਿਸਟਰ ਸਾਹਿਬ ਆਏ ਆ। ਵੀਰੇ, ਜੋ ਵੀ ਆਂਦਾ ਨਾ ਪੁਲ ਤੋਂ ਅੱਗੇ, ਇੱਥੋਂ ਗੇੜਾ ਲਾ ਕੇ ਵਾਪਸ, ਕੋਈ ਅੱਗਾ ਕਿਸੇ ਨੇ ਨਹੀਂ ਪਹੁੰਚਣ ਕੀਤੀ ਵੀ ਕੀ ਹੋਇਆ, ਕੀ ਨਹੀਂ ਹੋਇਆ। ਆ ਵੀਰੇ, ਹੁਣ ਤੁਸੀਂ ਆਏ ਏ, ਪੱਤਰਕਾਰ ਸਭ ਆ ਹੀ ਰਹੇ ਆ ਕਿ ਕਿਸ਼ਤੀ ਰਾਹੀਂ ਆਏ ਜਾਂ ਤੁਰ ਕੇ ਆਏ ਜਾਂ ਕਿਸੇ ਤਰੀਕੇ ਵੀ ਆਏ ਆ, ਪਹੁੰਚੇ ਹੀ ਆ ਸਾਡੇ ਤੱਕ, ਇੰਨਾ ਹੀ ਕਾਫੀ ਹੈ। ਬਸ ਧੰਨਵਾਦ ਕਰਦੇ ਆਂ ਪੱਤਰਕਾਰਾਂ ਦਾ ਜਿਹੜਾ ਵੀਰ ਇੱਥੇ ਤੱਕ
ਸਾਡੀ ਤਾਂ ਇੱਕ ਜ਼ਿੰਮੇਵਾਰੀ ਹੈ ਨਾ ਵੀ ਲੋਕਾਂ ਦੀ ਇੱਕ ਗੱਲ ਪਹੁੰਚੇ ਵੀ ਸੱਚਾਈ ਆਹ ਗਰਾਊਂਡ ਪੱਧਰ ਦੀ ਰਿਪੋਰਟ ਇਹ ਹੈ।
ਹਾਂਜੀ, ਹਾਂਜੀ ਸਰ।
ਮੰਤਰੀ ਨੂੰ ਜਦ ਤੱਕ ਪਹੁੰਚਣੀ ਚਾਹੀਦੀ ਪੰਜਾਬ ਨੂੰ ਕੁਛ ਇੰਨਾ ਹੋ ਗਿਆ ਹੈ।
ਕੁਛ ਦੇਵੇ।
ਇੰਨਾ ਨਲਾਇਕ ਮੁੱਖ ਮੰਤਰੀ ਬਣ ਗਿਆ ਪੰਜਾਬ ਦਾ, ਕਿਸੇ ਦੀ ਪੌਣ ਛਾਣ ਨਹੀਂ ਕਰ ਰਿਹਾ। ਕਿਉਂ ਇੰਨਾ ਪਾਣੀ ਹੜ੍ਹ ਆ ਰਿਹਾ, ਕੁਛ ਨਾ ਬੰਦੇ ਕੋਲ ਜਾਏ, ਪੁੱਛੇ, ਮੰਤਰੀ ਭੇਜੇ, ਸਰਪੰਚ ਭੇਜੇ, ਕੋਈ ਨੰਬਰਦਾਰ ਭੇਜੇ, ਠੀਕ ਹੈ ਨਾ ਵੀਰੇ? ਕੁਛ ਨਹੀਂ ਕਰ ਰਿਹਾ। ਕਰੇ ਬਸ ਚੁਟਕਲੇ ਤੇ ਚੁਟਕਲੇ, ਚੁਟਕਲੇ ਤੇ ਚੁਟਕਲੇ। ਬਦਲਾਅ ਇੰਨਾ ਕੁ ਹੋ ਗਿਆ ਸਾਡੇ ਬਾਰੇ ਕਿ ਪਾਣੀ ਹਰ ਵਾਰ ਪਾਣੀ ਆ ਰਿਹਾ।
13 ਨੂੰ ਆਇਆ, 13 ਨੂੰ ਇਹ ਸਰਕਾਰ ਸੀ ਆਪਣੇ ਭਗਵੰਤ ਮਾਨ ਦੀ, ਆਹ ਹੁਣ ਆਇਆ, ਹੁਣ ਵੀ ਉਹਦੀ।